ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲੇ। ਇਹ ਉਹ ਦੀਵਾਰ ਹੈ, ਗੰਗੂ ਬਾਹਮਣ ਦਾ ਘਰ ਸੀ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਤੇ mata gujar kaur ji ਨੇ ਇੱਕ ਰਾਤ ਬਤੀਤ ਕੀਤੀ ਸੀ ਤੇ ਇਸੇ ਘਰ ਦੇ ਵਿੱਚ ਹੀ ਗੰਗੂ ਪਾਪੀ ਦੇ ਮਨ ਦੇ ਵਿੱਚ ਮੈਲ ਆ ਗਈ ਤੇ ਉਸਨੇ ਮੁਗਲ ਹਕੂਮਤ ਨੂੰ ਦੱਸਿਆ ਕਿ ਦਸਮ ਪਾਤਸ਼ਾਹ ਦੇ sahibzade ਤੇ mata gujar kaur ji ਮੇਰੇ ਘਰ ਦੇ ਵਿੱਚ ਨੇ। ਤਾਂ ਤੁਸੀਂ ਇੱਕ ਮੰਜਾ ਵੇਖ ਰਹੇ ਹੋਵੋਗੇ, ਇਹ ਕੋਈ ਆਮ ਮੰਜਾ ਨਹੀਂ ਹੈ, ਬਲਕਿ ਇਸੇ ਮੰਜੇ ਦੇ ਉੱਤੇ ਛੋਟੇ sahibzade ਅਤੇ mata gujar kaur ji ਜਿਹੜੇ ਹੈ ਰਾਤ ਨੂੰ ਸੁੱਤੇ ਸਨ। ਇੱਕ ਸੰਕੇਤਕ ਤੌਰ ਤੇ ਤਸਵੀਰ ਵੀ ਰੱਖੀ ਹੋਈ ਹੈ। ਇੱਕ ਪਾਸੇ ਗੰਗੂ ਬਾਹਮਣ ਹੈ, ਦੂਜੇ ਪਾਸੇ mata gujar kaur ji, ਸੱਜੇ ਪਾਸੇ ਤੇ ਖੱਬੇ ਪਾਸੇ ਆਪਣੇ ਲਾਲਾਂ ਨੂੰ ਲੈ ਕੇ ਇਸ ਮੰਜੇ ਦੇ ਉੱਤੇ ਬਿਰਾਜਮਾਨ ਨੇ। ਤਾਂ ਸੰਗਤ ਜੀ, ਉਸ ਕਮਰੇ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜਿੱਥੇ ਕਿ ਗੰਗੂ ਪਾਪੀ ਦੇ ਘਰ ਦੇ ਵਿੱਚ ਇੱਕ ਰਾਤ ਛੋਟੇ sahibzade ਤੇ mata gujar kaur ji ਨੇ ਬਤੀਤ ਕੀਤੀ ਸੀ, ਗੁਰਦੁਆਰਾ ਸ਼੍ਰੀ ਅਟਕ ਸਾਹਿਬ ਸਹੇੜੀ। ਸੰਗਤ ਜੀ, ਜਿਸ ਮੰਜੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਕੋਈ ਆਮ ਮੰਜਾ ਨਹੀਂ ਹੈ, ਬਲਕਿ mata gujar kaur ji ਦਾ ਮੰਜਾ ਹੈ। ਜਿਸ ਵੇਲੇ ਆਪਣੇ ਰਸੋਈਏ ਗੰਗੂ ਦੇ ਘਰ mata gujar kaur ji ਤੇ ਛੋਟੇ sahibzade ਪਹੁੰਚਦੇ ਨੇ, ਇੱਕ ਰਾਤ ਇਸ ਅਸਥਾਨ ਦੇ ਉੱਤੇ ਬਤੀਤ ਕਰਦੇ ਨੇ ਤੇ ਇਸੇ ਮੰਜੇ ਦੇ ਉੱਤੇ ਰਾਤ mata gujar kaur ji ਆਪਣੇ ਸੱਜੇ ਅਤੇ ਖੱਬੇ ਪਾਸੇ ਸਾਹਿਬਜ਼ਾਦਿਆਂ ਨੂੰ ਲੈ ਕੇ ਪਏ ਹੋਏ ਵਿਖਾਈ ਦਿੰਦੇ ਨੇ। ਹਾਲਾਂਕਿ ਇਸ ਮੰਜੇ ਦੇ ਉੱਤੇ ਇੱਕ ਸੰਕੇਤਕ ਤੌਰ ਤੇ ਫੋਟੋ ਵੀ ਲਗਾਈ ਗਈ ਹੈ ਤਾਂ ਕਿ ਨੌਜਵਾਨਾਂ ਨੂੰ ਪਤਾ ਲੱਗ ਸਕੇ ਕਿ ਇਸ ਜਗ੍ਹਾ ਦਾ ਇਤਿਹਾਸ ਕੀ ਹੈ। ਇਸੇ ਸਥਾਨ ਦੇ ਉੱਤੇ ਗੰਗੂ ਦਾ ਮਨ ਬੇਈਮਾਨ ਹੁੰਦਾ ਹੈ ਤੇ ਉਸ ਦੇ ਵੱਲੋਂ ਮਾਤਾ ਜੀ ਦੀਆਂ ਮੋਹਰਾਂ ਚੋਰੀ ਕਰ ਲਈਆਂ ਜਾਂਦੀਆਂ ਨੇ ਤੇ ਖੁਦ ਹੀ ਰੌਲਾ ਪਾ ਦਿੱਤਾ ਜਾਂਦਾ ਹੈ। ਜਦੋਂ ਮਾਤਾ ਜੀ ਇਹ ਕਹਿੰਦੇ ਨੇ ਕਿ ਤੂੰ ਮੋਹਰਾਂ ਰੱਖ ਲੈ ਪਰ ਰੌਲਾ ਨਾ ਪਾ, ਇਹ ਸੁਣ ਕੇ ਗੰਗੂ ਨੂੰ ਗੁੱਸਾ ਆ ਜਾਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਮੈਂ ਤੁਹਾਨੂੰ ਪਨਾਹ ਦਿੱਤੀ ਤੇ ਤੁਸੀਂ ਮੇਰੇ ਤੇ ਹੀ ਇਲਜ਼ਾਮ ਲਗਾ ਰਹੇ ਹੋ। ਇਹ ਬਸ ਇੱਥੋਂ ਹੀ ਸਫ਼ਰ ਏ ਸ਼ਹਾਦਤ ਦਾ ਕਾਫਲਾ ਅੱਗੇ ਵੱਲ ਵਧਦਾ ਹੈ। ਦਰਅਸਲ ਇਨਾਮ ਦੇ ਲਾਲਚ ਦੇ ਵਿੱਚ ਗੰਗੂ ਮੋਰਿੰਡੇ ਦੇ ਕੋਤਵਾਲ ਕੋਲ ਜਾਂਦਾ ਹੈ ਅਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਖਬਰ ਉਹਨਾਂ ਨੂੰ ਦੇ ਆਉਂਦਾ ਹੈ, ਜਿਸ ਤੋਂ ਬਾਅਦ ਅਗਲੇ ਦਿਨ ਗੁਰਦੁਆਰਾ ਸ਼੍ਰੀ ਰੱਥ ਸਾਹਿਬ ਵਾਲੇ ਸਥਾਨ ਤੇ ਮੋਰਿੰਡਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ।
ਗੰਗੂ ਬਾਹਮਣ ਦਾ ਜਿੱਥੇ ਘਰ ਹੈ, ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਸ਼੍ਰੀ ਅਟਕ ਸਾਹਿਬ, ਕਿਉਂਕਿ ਇਸ ਜਗ੍ਹਾ ਦੇ ਉੱਤੇ ਇੱਕ ਰਾਤ ਸਾਹਿਬਜ਼ਾਦਿਆਂ ਤੇ mata gujar kaur ji ਨੇ ਬਤੀਤ ਕੀਤੀ ਸੀ, ਇਸੇ ਕਰਕੇ ਇਸ ਦਾ ਨਾਮ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਰੱਖਿਆ ਹੋਇਆ ਹੈ। ਤੇ ਜੇਕਰ ਇਸ ਇਮਾਰਤ ਦੀ ਬਣਾਵਟ ਦੀ ਗੱਲ ਕੀਤੀ ਜਾਵੇ ਤਾਂ ਹੂਬਹੂ ਪੁਰਾਣੇ ਸਮੇਂ ਦੀ ਤਰ੍ਹਾਂ ਇਸ ਇਮਾਰਤ ਨੂੰ ਬਣਾਇਆ ਗਿਆ ਹੈ, ਤਾਂ ਕਿ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਪੋਹ ਦੀਆਂ ਹੱਡ ਚੀਰਵੀਆਂ ਹਵਾਵਾਂ ਦੇ ਵਿੱਚ sahibzade mata gujar kaur ji ਦੀ ਬੁੱਕਲ ਦੇ ਵਿੱਚ ਇੱਥੇ ਉਹਨਾਂ ਨੇ ਰਾਤ ਕੱਟੀ ਸੀ। ਲੈ ਵੇ ਗੰਗੂ ਪਾਪੀਆ ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿੱਛੇ ਤੁਸੀਂ ਇੱਕ ਲਾਲ ਰੰਗ ਦੀ ਇੱਟਾਂ ਦੀ ਦੀਵਾਰ ਦੇਖ ਰਹੇ ਹੋ। ਇਹ ਕੋਈ ਆਮ ਦੀਵਾਰ ਨਹੀਂ ਹੈ, ਬਲਕਿ ਇਸ ਇਹ ਉਹ ਦੀਵਾਰ ਹੈ, ਗੰਗੂ ਬਾਹਮਣ ਦਾ ਘਰ ਸੀ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਤੇ mata gujar kaur ji ਨੇ ਇੱਕ ਰਾਤ ਬਤੀਤ ਕੀਤੀ ਸੀ। ਤੇ ਇਸੇ ਘਰ ਦੇ ਵਿੱਚ ਹੀ ਗੰਗੂ ਪਾਪੀ ਦੇ ਮਨ ਦੇ ਵਿੱਚ ਮੈਲ ਆ ਗਈ ਤੇ ਉਸਨੇ ਮੁਗਲ ਹਕੂਮਤ ਨੂੰ ਦੱਸਿਆ ਕਿ ਦਸਮ ਪਾਤਸ਼ਾਹ ਦੇ sahibzade ਤੇ mata gujar kaur ji ਮੇਰੇ ਘਰ ਦੇ ਵਿੱਚ ਨੇ। ਤੇ ਇੱਥੋਂ ਹੀ ਸ਼ੁਰੂ ਹੁੰਦਾ ਹੈ ਸਫ਼ਰ ਏ ਸ਼ਹਾਦਤ। ਤਾਂ ਇਹ ਉਹ ਇੱਟਾਂ ਨੇ, ਪੁਰਾਤਨ ਸਮੇਂ ਦੀਆਂ ਇੱਟਾਂ ਨੇ, ਇਨ ਬਿਨ ਉਸੇ ਤਰ੍ਹਾਂ ਹੀ ਸਾਡੇ ਇਤਿਹਾਸ ਨੂੰ ਆਪਣੀ ਨੌਜਵਾਨ ਪੀੜ੍ਹੀ ਤੱਕ ਲੈ ਕੇ ਜਾਣ ਦੇ ਲਈ ਇਸ ਦੀਵਾਰ ਨੂੰ ਉਸੇ ਤਰ੍ਹਾਂ ਹੀ ਰੱਖਿਆ ਗਿਆ। ਤੁਸੀਂ ਵੇਖੋ ਕਿ ਉਸ ਪੁਰਾਣੇ ਸਮੇਂ ਦੇ ਵਿੱਚ ਕਿਵੇਂ ਨਿੱਕੇ ਨਿੱਕੇ ਰੋਸ਼ਨਦਾਨ ਹੁੰਦੇ ਸੀ ਤੇ ਕਿੰਨੀ ਜ਼ਿਆਦਾ ਠੰਡ ਜਿਹੜੀ ਹੈ ਉਸ ਵੇਲੇ ਲੱਗਦੀ ਹੋਏਗੀ, ਪਰ ਇਸ ਘਰ ਦੇ ਵਿੱਚ ਜਿਹੜਾ ਹੈ ਛੋਟੇ sahibzade ਤੇ mata gujar kaur ji ਨੇ ਇੱਕ ਰਾਤ ਬਤੀਤ ਕੀਤੀ ਸੀ ਤੇ ਇਸੇ ਕਰਕੇ ਜਿਹੜਾ ਹੈ ਇਸ ਗੁਰਦੁਆਰਾ ਸਾਹਿਬ ਦਾ ਨਾਮ ਵੀ ਰੱਖਿਆ ਗਿਆ ਹੈ ਗੁਰਦੁਆਰਾ ਸ਼੍ਰੀ ਅਟਕ ਸਾਹਿਬ, ਜਿਹੜਾ ਕਿ ਮੋਰਿੰਡਾ ਦੇ ਪਿੰਡ ਸਹੇੜੀ ਵਿਖੇ ਮੌਜੂਦ ਹੈ। ਤਾਂ ਆਓ ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਨਾਲ ਤੁਹਾਨੂੰ mata gujar kaur ji ਦੇ ਉਸ ਮੰਜੇ ਦੇ ਦਰਸ਼ਨ ਵੀ ਕਰਾਵਾਂਗੇ ਜਿੱਥੇ ਕਿ ਛੋਟੇ sahibzade ਤੇ mata gujar kaur ji ਨੇ ਇੱਕ ਰਾਤ ਬਤੀਤ ਕੀਤੀ ਸੀ। ਤਾਂ ਸੰਗਤ ਜੀ, ਉਸ ਕਮਰੇ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜਿੱਥੇ ਕਿ ਗੰਗੂ ਪਾਪੀ ਦੇ ਘਰ ਦੇ ਵਿੱਚ ਇੱਕ ਰਾਤ ਛੋਟੇ sahibzade ਤੇ mata gujar kaur ji ਨੇ ਬਤੀਤ ਕੀਤੀ ਸੀ, ਗੁਰਦੁਆਰਾ ਸ਼੍ਰੀ ਅਟਕ ਸਾਹਿਬ ਸਹੇੜੀ। ਇੱਥੋਂ ਹੀ ਗੰਗੂ ਪਾਪੀ ਦਾ ਮਨ ਲਾਲਚ ਹੋਇਆ ਸੀ ਤੇ ਉਸਨੇ ਮੁਗਲ ਹਕੂਮਤ ਨੂੰ ਦੱਸਿਆ ਕਿ ਦਸ਼ਮੇਸ਼ ਪਿਤਾ ਦੇ ਮਾਤਾ ਜੀ ਤੇ ਛੋਟੇ ਲਾਲ ਜਿਹੜੇ ਨੇ ਮੇਰੇ ਘਰ ਦੇ ਵਿੱਚ ਨੇ। ਤਾਂ ਸੰਗਤਾਂ ਇਸ ਗੁਰਦੁਆਰਾ ਸਾਹਿਬ ਵਿਖੇ ਦੂਰ ਦੁਰਾਡੇ ਤੋਂ ਆ ਕੇ ਨਤਮਸਤਕ ਹੁੰਦੀਆਂ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ, ਆਪਣੇ ਮਾਣ ਮੱਤੇ ਇਤਿਹਾਸ ਤੋਂ ਜਾਣੂ ਹੁੰਦੀਆਂ ਨੇ। ਤਾਂ ਤੁਸੀਂ ਉਸ ਕਮਰੇ ਦੀਆਂ ਤਸਵੀਰਾਂ ਵੇਖ ਸਕਦੇ ਹੋ ਕਿ ਰੂਬਹੂ ਉਸੇ ਤਰ੍ਹਾਂ ਹੀ ਉਸ ਕਮਰੇ ਨੂੰ ਰੱਖਿਆ ਗਿਆ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਦੇ ਬਾਰੇ ਜਾਣੂ ਕਰਵਾਇਆ ਜਾ ਸਕੇ। ਤੁਸੀਂ ਵੇਖੋ ਕਿ ਇੱਥੇ ਅੱਜ ਤਾਂ ਲਾਈਟਾਂ ਲਗਾਈਆਂ ਹੋਈਆਂ ਨੇ, ਪਰ ਉਸ ਵੇਲੇ ਤਾਂ ਕਿਸੇ ਤਰ੍ਹਾਂ ਦੀ ਲਾਈਟ ਦਾ ਵੀ ਪ੍ਰਬੰਧ ਨਹੀਂ ਸੀ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਤੇ mata gujar kaur ji ਨੇ ਇੱਕ ਰਾਤ ਬਤੀਤ ਕੀਤੀ ਹੈ। ਰੋਸ਼ਨਦਾਨ ਸਨ, ਉੱਥੋਂ ਠੰਡੀਆਂ ਹਵਾਵਾਂ ਪੋਹ ਦੇ ਮਹੀਨੇ ਦੇ ਵਿੱਚ ਹੱਡ ਚੀਰਦੀਆਂ ਸਨ, ਪਰ ਉਸ ਅਕਾਲ ਪੁਰਖ ਦੀ ਆਗਿਆ ਨੂੰ ਮੰਨਦੇ ਹੋਏ ਛੋਟੇ sahibzade ਅਤੇ mata gujar kaur ji ਨੇ ਮੁਗਲ ਹਕੂਮਤ ਦੀ ਗੱਲ ਨਾ ਮੰਨੀ। ਤਾਂ ਤੁਸੀਂ ਇੱਕ ਮੰਜਾ ਵੇਖ ਰਹੇ ਹੋਵੋਗੇ, ਇਹ ਕੋਈ ਆਮ ਮੰਜਾ ਨਹੀਂ ਹੈ, ਬਲਕਿ ਇਸੇ ਮੰਜੇ ਦੇ ਉੱਤੇ ਛੋਟੇ sahibzade ਅਤੇ mata gujar kaur ji ਜਿਹੜੇ ਹੈ ਰਾਤ ਨੂੰ ਸੁੱਤੇ ਸਨ। ਇੱਕ ਸੰਕੇਤਕ ਤੌਰ ਤੇ ਤਸਵੀਰ ਵੀ ਰੱਖੀ ਹੋਈ ਹੈ। ਇੱਕ ਪਾਸੇ ਗੰਗੂ ਬਾਹਮਣ ਹੈ, ਦੂਜੇ ਪਾਸੇ mata gujar kaur ji, ਸੱਜੇ ਪਾਸੇ ਤੇ ਖੱਬੇ ਪਾਸੇ ਆਪਣੇ ਲਾਲਾਂ ਨੂੰ ਲੈ ਕੇ ਇਸ ਮੰਜੇ ਦੇ ਉੱਤੇ ਬਿਰਾਜਮਾਨ ਨੇ। ਤਾਂ ਇਹ ਮੰਜਾ ਅੱਜ ਵੀ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਵਿਖੇ ਮੌਜੂਦ ਹੈ। ਸੰਗਤਾਂ ਵੀ ਇਸ ਮੰਜੇ ਦੇ ਦਰਸ਼ਨ ਕਰਦੀਆਂ ਨੇ। ਤਾਂ ਤੁਸੀਂ ਵੇਖੋ, ਇਹ ਉਹ ਘਰ ਹੈ ਜਿੱਥੇ ਕਿ ਗੰਗੂ ਬਾਹਮਣ ਨੇ ਗੁਰੂ ਘਰ ਦਾ ਰਸੋਈਆ ਸੀ, ਪਰ ਮਨ ਦੇ ਵਿੱਚ ਮੈਲ ਆ ਗਈ, ਮਨ ਦੇ ਵਿੱਚ ਲਾਲਚ ਆ ਗਿਆ ਤੇ ਉਸਨੇ ਛੋਟੇ ਸਾਹਿਬਜ਼ਾਦਿਆਂ ਅਤੇ mata gujar kaur ji ਬਾਰੇ ਮੁਗਲ ਹਕੂਮਤ ਨੂੰ ਦੱਸ ਦਿੱਤਾ। ਤਾਂ ਉਹ ਮੰਜੇ ਤੁਸੀਂ ਵੇਖ ਸਕਦੇ ਹੋ, ਇੱਕ ਸੰਕੇਤਕ ਦੇ ਤੌਰ ਦੇ ਉੱਤੇ ਇਹ ਮੰਜਾ ਰੱਖਿਆ ਹੋਇਆ ਤਾਂ ਕਿ ਪਤਾ ਲੱਗ ਸਕੇ ਸਾਡੀ ਨੌਜਵਾਨ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ ਨੂੰ, ਜਿੱਥੇ ਕਿ ਛੋਟੇ sahibzade ਤੇ mata gujar kaur ji ਰਾਤ ਨੂੰ ਜਿਹੜਾ ਹੈ ਇਸ ਮੰਜੇ ਤੇ ਬੈਠੇ ਸਨ। ਆਹ ਤੁਸੀਂ ਰੋਸ਼ਨਦਾਨ ਵੇਖ ਸਕਦੇ ਹੋ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਬਿਜਲੀ ਜਾਂ ਫਿਰ ਹੋਰ ਕਿਸੇ ਕਿਸਮ ਦੀ ਜੋ ਟੈਕਨੋਲੋਜੀ ਨਹੀਂ ਸੀ, ਤਾਂ ਉਸ ਵੇਲੇ ਇਸ ਤਰ੍ਹਾਂ ਘਰਾਂ ਦੇ ਵਿੱਚ ਰੋਸ਼ਨਦਾਨ ਰੱਖ ਦਿੱਤੇ ਜਾਂਦੇ ਸਨ, ਜਿੱਥੇ ਕਿ ਇੱਥੋਂ ਹਵਾਵਾਂ ਤਾਂ ਆਉਂਦੀਆਂ ਹੀ ਸਨ, ਪਰ ਦੂਜੇ ਪਾਸੇ ਇਹ ਰੋਸ਼ਨੀ ਦਾ ਕੰਮ ਕਰਦੇ ਸਨ। ਤੇ ਇਹ ਰੋਸ਼ਨਦਾਨ ਵੀ ਜਿਹੜੇ ਹੈ ਇਨ ਬਿਨ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਵਿਖੇ ਗੰਗੂ ਬਾਹਮਣ ਦੇ ਜੋ ਘਰ ਹੈ ਉਸ ਦੇ ਵਿੱਚ ਰੱਖੇ ਹੋਏ ਨੇ, ਤਾਂ ਕਿ ਨੌਜਵਾਨਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਮਾਣ ਮੱਤਾ ਇਤਿਹਾਸ ਕੀ ਹੈ। ਜਿਹੜੇ ਨੌਜਵਾਨ ਕੁਰਾਹੇ ਪਏ ਹੋਏ ਨੇ, ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੌਜਵਾਨਾਂ ਨੂੰ ਜਿਹੜਾ ਹੈ ਇੱਕ ਵਾਰੀ ਇਸ ਅਸਥਾਨ ਦੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਨੇ। ਕਿਵੇਂ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਨੇ ਜਿਹੜੇ ਹੈ ਮੁਗਲ ਹਕੂਮਤ ਦੀ ਨਾ ਕਬੂਲੀ, ਆਪਣੇ ਧਰਮ ਦੇ ਪੱਕੇ ਰਹੇ ਤੇ ਅੱਜ ਰਹਿੰਦੀ ਦੁਨੀਆ ਤੱਕ ਲਾਸਾਨੀ ਸ਼ਹਾਦਤਾਂ ਦੇ ਵਿੱਚ ਨਾਮ ਜਿਹੜਾ ਹੈ ਦਸ਼ਮੇਸ਼ ਪਿਤਾ ਦੇ ਪਰਿਵਾਰ ਦਾ ਗਿਣਿਆ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਦੇ ਹੈ, ਸਰਸਾ ਨਦੀ ਤੇ ਆ ਕੇ ਉਹਨਾਂ ਦਾ ਪਰਿਵਾਰ ਵਿਛੋੜਾ ਪੈਂਦਾ ਹੈ।
ਨਾਲ ਉਹਨਾਂ ਦੇ ਸਿੰਘ ਵਿਛੜ ਗਏ। ਉੱਥੇ ਇਸੇ ਪਿੰਡ ਦਾ ਗੰਗੂ ਬਾਹਮਣ, ਜਦੋਂ ਉਹਦਾ ਪਹਿਲਾਂ ਪਿੰਡ ਦਾ ਨਾਂ ਖੇੜੀ ਸੀ, ਉੱਥੇ ਕੰਮੋ ਮਾਸ਼ਕ ਦੇ ਝੁੱਗੀ ਵਿੱਚ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, mata gujar kaur ji ਨੂੰ ਸੱਤ ਪੋਹ ਨੂੰ ਉੱਥੇ ਰਾਤ ਨੂੰ ਮਿਲ ਗਿਆ। ਸਵੇਰੇ ਅੱਠ ਪੋਹ ਨੂੰ ਉਹਨਾਂ ਨੂੰ ਕਹਿੰਦਾ, ਮੇਰਾ ਪਿੰਡ ਨੇੜੇ ਹੈ ਮਾਤਾ ਜੀ, ਮੇਰੇ ਨਾਲ ਚੱਲੋ। ਉਹ ਇਸ ਆ ਪੁਰਾਣੀ ਇਮਾਰਤ ਜੋ ਦਿਸ ਰਹੀ ਹੈ, ਇਹ ਗੰਗੂ ਦਾ ਘਰ ਸੀ। ਇਹਦੇ ਵਿੱਚ ਅੱਠ ਪੋਹ ਨੂੰ ਇੱਥੇ ਰਾਤ ਲੈ ਕੇ ਆਇਆ। ਅੱਠ ਪੋਹ ਨੂੰ ਰਾਤ ਨੂੰ ਸਵੇਰੇ ਨੌ ਪੋਹ ਨੂੰ ਮੋਰਿੰਡੇ ਥਾਣੇ ਕੋਤਵਾਲੀ ਸਾਹਿਬ ਗੁਰਦੁਆਰਾ ਜਿੱਥੇ ਅੱਜ ਕੱਲ੍ਹ, ਉੱਥੋਂ ਡਾਨੀ ਡਾਨੇ ਖਾਂ ਮਾਨੀ ਖਾਂ ਨੂੰ ਨਾਲ ਲੈ ਕੇ ਗ੍ਰਿਫਤਾਰ ਕਰਾ ਕੇ ਨੌ ਪੋਹ ਨੂੰ ਮੋਰਿੰਡੇ ਕੋਤਵਾਲੀ ਲੈ ਕੇ ਚਲੇ ਜਾਂਦਾ ਜੀ।
ਭਾਈ ਸਾਹਿਬ ਜੀ, ਇੱਥੇ ਸ਼ਹੀਦੀ ਸਭਾ ਕਿੰਨੇ ਦਿਨ ਮਨਾਈ ਜਾਂਦੀ ਹੈ?
ਇਹ ਸ਼ਹੀਦੀ ਸਮਾਗਮ ਚੱਲ ਰਹੇ ਨੇ ਜੀ, ਬਾਰਾਂ ਤਰੀਕ ਤੋਂ ਸ਼ੁਰੂ ਹੀ ਹੈ। ਅੱਜ ਵੀ ਦੇਖੋ ਸੰਗਤਾਂ ਆ ਰਹੀਆਂ, ਚੱਲ ਰਿਹਾ ਅਖੰਡ ਪਾਠ ਆਰੰਭ ਨੇ ਤੇ ਪੰਦਰਾਂ ਤਰੀਕ ਨੂੰ ਨਗਰ ਕੀਰਤਨ ਲੈ ਕੇ ਗਏ ਸੀ, ਜੋ ਪੁਰਾਤਨ ਪਹਿਲਾਂ ਤੋਂ ਚੱਲ ਰਿਹਾ ਜੀ ਮੋਰਿੰਡੇ। ਹਾਂ, ਹੁਣ ਵੀ ਸ਼ਹੀਦੀ ਪੁਰਬ ਦੇ ਸੰਬੰਧ 'ਚ ਉਹਨਾਂ ਦੀ ਸ਼ਹੀਦੀ ਨੂੰ ਯਾਦ ਮਨਾਉਂਦੇ ਹੋਏ ਆ ਸ੍ਰੀ ਅਖੰਡ ਪਾਠ ਪ੍ਰਾਰੰਭ ਸ੍ਰੀ ਗੁਰੂ ਅਟਕ ਸਾਹਿਬ ਗੁਰਦੁਆਰੇ ਦਾ। ਅੱਜ ਕੱਲ੍ਹ ਇਹਦਾ ਗੁਰਦੁਆਰਾ ਸਾਹਿਬ ਸ੍ਰੀ ਅਟਕ ਸਾਹਿਬ ਨਾਂ ਹੈ ਜੀ।
ਭਾਈ ਸਾਹਿਬ ਜੀ, ਜਿਹੜੇ ਨੌਜਵਾਨ ਪਤਿਤ ਹੋਣੇ ਵੱਲ ਜਾ ਰਹੇ ਨੇ ਤੇ ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਮੇਰੀ ਬੇਨਤੀ ਹੈ, ਖਾਸ ਕਰ ਉਹਨਾਂ ਦੇ ਮਾਤਾ ਪਿਤਾ ਨੂੰ, ਜੋ ਉਹਨਾਂ ਦੇ ਮਾਤਾ ਪਿਤਾ ਹੈ ਉਹਨਾਂ ਦਾ ਫਰਜ਼ ਇਹ ਬਣਦਾ ਹੈ ਕਿ ਆਪਦੇ ਬੱਚਿਆਂ ਨੂੰ ਆਪ ਵੀ ਸਹੀ ਰਹਿਣ ਤੇ ਬੱਚੇ ਦੇਖ ਕੇ ਫਿਰ ਗੁਰਬਾਣੀ ਨਾਲ ਜੋੜਨ, ਗੁਰੂ ਘਰ ਚ ਆਉਣ, ਸੇਵਾ ਕਰਨ ਤੇ ਬੱਚਿਆਂ ਨੂੰ ਸੇਧ ਮਿਲਦੀ ਹੈ। ਜਦੋਂ ਆਪ ਸਹੀ ਹੋਣਗੇ ਤੇ ਉਹ ਬੱਚੇ ਵੀ ਫਿਰ ਉਹਨਾਂ ਦੀ ਸੇਧ ਲੈਣਗੇ ਤੇ ਗੁਰਬਾਣੀ ਦੇ ਨਾਲ ਜੋੜ ਕੇ ਗੁਰੂ ਘਰ ਦੀ ਸੇਵਾ ਕਰਨ ਨਾਲ ਇਹ ਬੱਚਿਆਂ ਨੂੰ ਮੇਰੀ ਬੇਨਤੀ ਹੈ, ਨੌਜਵਾਨਾਂ ਨੂੰ ਪੜ੍ਹ ਕੇ ਬੱਚੇ ਜਿਹੜੇ ਉਹ ਆਪਣੇ ਵਿਰਸੇ 'ਚ ਆਉਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਦੇ, ਜਿੱਥੇ ਕਿ ਇੱਕ ਰਾਤ ਛੋਟੇ sahibzade ਤੇ mata gujar kaur ji ਨੇ ਬਤੀਤ ਕੀਤੀ ਹੈ। ਇੱਥੋਂ ਹੀ ਸਫ਼ਰ ਸ਼ਹਾਦਤ ਸ਼ੁਰੂ ਹੁੰਦੀ ਹੈ। ਇਸੇ ਜਗ੍ਹਾ ਦੇ ਉੱਤੇ ਹੀ ਗੰਗੂ ਪਾਪੀ ਦੇ ਮਨ ਦੇ ਵਿੱਚ ਮੈਲ ਆਉਂਦੀ ਹੈ, ਬੇਈਮਾਨੀ ਆਉਂਦੀ ਹੈ, ਜਿਸ ਤੋਂ ਬਾਅਦ ਦਸ਼ਮੇਸ਼ ਪਿਤਾ ਦੇ ਸਾਹਿਬਜ਼ਾਦਿਆਂ ਦੀ ਜਾਣਕਾਰੀ ਜੋ ਹੈ ਮੁਗਲ ਹਕੂਮਤ ਨੂੰ ਦੇ ਦਿੱਤੀ ਜਾਂਦੀ ਹੈ। ਅੱਜ ਸਾਨੂੰ ਸਾਰਿਆਂ ਨੂੰ ਵੀ ਆਪਣੇ ਮਨਾਂ ਦੇ ਵਿੱਚ ਝਾਤ ਮਾਰਨ ਦੀ ਲੋੜ ਹੈ, ਅੱਜ ਅਸੀਂ ਕਿੱਥੇ ਖੜੇ ਹਾਂ। ਸਾਡੇ ਸਾਹਿਬਜ਼ਾਦਿਆਂ ਨੇ ਤਾਂ ਨਿੱਕੀਆਂ ਨਿੱਕੀਆਂ ਉਮਰਾਂ ਦੇ ਵਿੱਚ ਵੱਡੀਆਂ ਕੁਰਬਾਨੀਆਂ ਦੇ ਦਿੱਤੀਆਂ, ਪਰ ਕੀ ਅਸੀਂ ਅੱਜ ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲ ਰਹੇ ਹਾਂ? ਇਹ ਬਹੁਤ ਵੱਡਾ ਸਵਾਲ ਹੈ। ਸ਼ੀਸ਼ੇ ਮੂਹਰੇ ਖੜ ਕੇ ਆਪਣੇ ਅੰਦਰ, ਆਪਣੇ ਮਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਝਾਤ ਮਾਰਨੀ ਚਾਹੀਦੀ ਹੈ ਕਿ ਜਿਸ ਸਿੱਖੀ ਦੀ ਖਾਤਰ ਸਾਡੇ ਸਾਹਿਬਜ਼ਾਦਿਆਂ ਨੇ ਆਪਣੇ ਦੇਸ਼ ਤੇ ਕੌਮ ਤੋਂ ਆਪਣੀਆਂ ਜਾਨਾਂ ਵਾਰ ਦਿੱਤੀਆਂ, ਕੀ ਅੱਜ ਅਸੀਂ ਉਹਨਾਂ ਦੇ ਦੱਸੇ ਹੋਏ ਰਾਹਾਂ ਤੇ ਚੱਲ ਰਹੇ ਹਾਂ? ਅਜਿਹੇ ਧਾਰਮਿਕ ਸਥਾਨਾਂ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਰਵਾਂਗੇ। ਜੁੜੇ ਰਹੋ daily post punjabi ਦੇ ਨਾਲ।